ਹੈਲੋ एवਰੀਵਨ, ਲਓ ਜੀ ਅੱਜ ਸਾਨੂੰ ਅੰਬ ਹੀ ਅੰਬ ਇੰਨੇ ਜ਼ਿਆਦਾ ਮਿਲੇ ਨਾ, ਤਾਂ ਸਾਨੂੰ ਅੰਬ ਆਏ ਇੱਧਰ ਮੇਰੀ ਨਨਾਣ ਵੱਲੋਂ, ਤਾਂ ਇੱਥੇ ਆਪਾਂ ਲੱਗੇ ਹੋਏ ਸੀ ਇਹਦੀਆਂ ਸਨੈਪਾਂ ਪਾਉਣ ਤੇ ਦੇਖਦੇ ਹੀ ਦੇਖਦੇ ਜੀ ਇੱਥੇ ਅੰਬਾਂ ਦੀ ਬਾਲਟੀ ਹੋ ਗਈ ਅੱਧੀ। ਫਿਰ ਕੁਝ ਕੁ ਅੰਬ ਮੇਰੀ ਫਰੈਂਡ ਨੇ ਟੁੱਕ ਕੇ ਭੇਜ ਦਿੱਤੇ, ਕਹਿੰਦੀ ਲੈ ਤੂੰ ਮੌਜ ਕਰ, ਤੈਨੂੰ ਟੁੱਕ ਕੇ ਅੰਬ ਭੇਜ ਦਿੰਨੇ ਆ ਤੇ ਪਾ ਅਚਾਰ। ਤੇ ਹੁਸ਼ਿਆਰਪੁਰ ਨੂੰ ਅੰਬਾਂ ਦਾ ਰਾਜਾ ਤਾਂ ਹੀ ਕਿਹਾ ਜਾਂਦਾ ਕਿ ਹੁਸ਼ਿਆਰਪੁਰ ਦੇ ਵਿੱਚ ਅੰਬ ਜਿਹੜੇ ਹੁੰਦੇ ਵੱਧ, ਤੇ ਤੁਹਾਨੂੰ ਪੈਸੇ ਖਰਚਣ ਦੀ ਵੀ ਕੋਈ ਲੋੜ ਨਹੀਂ ਪੈਂਦੀ ਹੈਗੀ। ਤੇ ਇੱਥੇ ਪੰਜ ਛੇ ਅੰਬ ਆਪਣੇ ਘਰ ਦੇ ਹੀ ਲੱਗੇ ਹੋਏ ਸੀਗੇ, ਤਾਂ ਮੰਮੀ ਨੇ ਉਹ ਵੀ ਤੋੜ ਲਿਆਂਦੇ, ਤਾਂ ਆਪਾਂ ਉਹਨੂੰ ਕਰਦ ਦੇ ਨਾਲ ਜਿਹੜਾ ਹੈਗਾ ਉਹਦਾ ਗੱਲਾ ਜਿਹਾ ਹੈਗਾ ਉਹ ਵੀ ਲਾਹ ਲਿਆ। ਪਤਾ ਨਹੀਂ ਇਹਨੂੰ ਗੱਲਾ ਕਹਿੰਦੇ ਕਿ ਕੀ ਕਹਿੰਦੇ ਆ, ਤੁਸੀਂ ਆਪ ਹੀ ਕਮੈਂਟਾਂ ਦੇ ਵਿੱਚ ਦੱਸ ਦਿਓ। ਲਓ ਜੀ ਫਿਰ ਮੰਮੀ ਨੇ ਇੱਥੇ ਮਸਾਲੇ ਸਾਰੇ ਅਚਾਰ ਦੇ ਵਿੱਚ ਰਲਾਉਣੇ ਕਰਤੇ ਸ਼ੁਰੂ, ਤੇ ਆਪਾਂ ਇਹਦੇ ਵਿੱਚ ਪਾਇਆ ਲੂਣ, ਕਲੌਂਜੀ, ਮਿੱਠੀ ਸੌਂਫ, ਮੇਥੇ, ਹਲਦੀ ਤੇ ਲਾਲ ਮਿਰਚ, ਤੇ ਹਿੰਗ ਪਾਉਣ ਦਾ ਸਾਨੂੰ ਚੇਤਾ ਭੁੱਲ ਗਏ ਹੋਏ, ਬਾਅਦ ਚ ਪਾਈ। ਤੇ ਇੱਥੇ ਨਿਮਰ ਤੇਲ ਪਾਉਂਦਾ ਪਾਉਂਦਾ ਵੀ ਨਖਰੇ ਕਰਦਾ ਹੈਗਾ, ਮੰਮੀ ਕਹਿੰਦੀ ਰਹਿਣ ਦੇ ਨੇ ਨਖਰੇ ਹੀ ਕਰਨੇ, ਬਾਅਦ ਚ ਆਪਾਂ ਪਾ ਲਵਾਂਗੇ ਹੋਰ। ਤਾਂ ਇੱਥੇ ਜਿਹੜੀ ਹਿੰਗ ਸੀਗੀ ਬਾਅਦ ਚ ਨਿਮਰ ਨੂੰ ਮੈਂ ਕਿਹਾ ਜਾ ਲੈ ਕੇ ਆ, ਤਾਂ ਫਿਰ ਨਿਮਰ ਨੇ ਹਿੰਗ ਪਾਈ। ਤਾਂ ਇਹਦਾ ਅਸੀਂ ਅਚਾਰ ਜਿਹੜਾ ਹੈਗਾ ਅੱਧਾ ਅੱਧਾ ਕਰਕੇ ਰਲਾਇਆ, ਕਿਉਂਕਿ ਇੱਥੇ ਪਰਾਤ ਸਾਡੀ ਛੋਟੀ ਸੀ ਤੇ ਅਚਾਰ ਜ਼ਿਆਦਾ ਹੈਗਾ। ਤੇ ਲਓ ਜੀ ਸਾਰਾ ਅਚਾਰ ਜਿਹੜਾ ਆਪਾਂ ਰਲਾ ਕੇ ਡੱਬੇ 'ਚ ਪਾ ਤਾ। ਇਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਆਪਾਂ ਧੁੱਪ ਲਵਾਉਣ ਲਈ ਰੱਖ ਦਾਂਗੇ।